ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR ਨਵਾਂ
ਦੇਖੋ ਜੀ, ਮੈਂ ਪਹਿਲਾਂ ਤਾਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਰੋਡ ਸ਼ੋਅ ਲਈ NAWANSHAHR ਨੂੰ ਸਾਨੂੰ ਮੌਕਾ ਦਿੱਤਾ। ਦੂਜਾ ਧੰਨਵਾਦ ਮੈਂ NAWANSHAHR ਆਪਣੇ ਇਲਾਕਾ ਨਿਵਾਸੀਆਂ ਦਾ ਕਰਦਾ ਕਿ ਜਿਹੜੇ ਇੱਕ ਵੱਡੀ ਤਾਦਾਦ ਦੇ ਵਿੱਚ ਹਜੇ ਟਾਈਮ ਤੋਂ ਪਹਿਲਾਂ ਸਾਰੇ ਹੀ ਦੋ ਵਜੇ ਤੋਂ ਦੇਖ ਰਿਹਾ ਮੈਂ ਵੱਡੇ ਕਾਫਲਿਆਂ ਦੇ ਵਿੱਚ NAWANSHAHR ਇਲਾਕਾ ਨਿਵਾਸੀ ਇੱਥੇ ਪਹੁੰਚ ਰਹੇ ਆ। ਮੇਰੀਆਂ ਮਾਵਾਂ ਭੈਣਾਂ ਵੀ ਇੱਥੇ ਪਹੁੰਚੀਆਂ ਆ। ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦਾ ਔਰ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਆਉਣ ਵਾਲਾ ਜਿਹੜਾ ਟਾਈਮ ਆ, ਇੱਕ ਤਰੀਕ ਨੂੰ ਸਰਦਾਰ ਮਲਵਿੰਦਰ ਸਿੰਘ ਕੰਗ ਵਿਧਾਨ ਸਭਾ ਹਲਕਾ NAWANSHAHR ਚੋਂ ਇੱਕ ਵੱਡੀ ਲੀਡ ਲੈ ਕੇ ਵਿਰੋਧੀਆਂ ਨੂੰ ਹਾਰ ਦਊਗੇ। ਪੱਚੀ ਪੱਚੀ ਹਜ਼ਾਰ ਤੋਂ ਵੱਧ ਦੀ ਲੀਡ ਲਵਾਂਗੇ ਜੀ।
ਅਗਲਾ ਜਿਹੜਾ ਪ੍ਰੋਗਰਾਮ ਹੈਗਾ ਆ,
ਜਿੰਦਾਬਾਦ,
ਨਵੀਂ
ਨਵੀਂ ਰਣਨੀਤੀਆਂ ਦਾ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਦੋ ਸਾਲਾਂ ਦੇ ਵਿੱਚ ਭਗਵੰਤ ਮਾਨ ਜੀ ਨੇ ਉਹ ਕੰਮ ਕਰਕੇ ਦਿਖਾਏ ਆ। ਸਾਰੇ ਮੇਰੇ ਕਿਸਾਨ ਵੀਰ ਆ, ਮੋਟਰਾਂ ਝੋਨੇ ਵੇਲੇ ਮੋਟਰਾਂ ਤੇ ਲਾਈਟ ਪੂਰੀ ਦਿੱਤੀ ਆ ਔਰ ਦਿਨ ਦੇ ਟਾਈਮ ਦਿੱਤੀ ਆ, ਔਰ ਕੰਧ ਔਰ ਬੰਨੇ ਟੱਪ ਜਾਂਦਾ ਸੀ ਪਾਣੀ, ਲੇਕਿਨ ਪਿਛਲੀ ਪਿਛਲੀਆਂ ਸਰਕਾਰਾਂ ਹਮੇਸ਼ਾ ਇਹ ਆ ਜਾਂਦਾ ਸੀ ਅਠਵੰਜਾ ਦਿਨ ਦਾ ਕੋਲਾ ਰਹਿ ਗਿਆ, ਚਾਲੀ ਦਿਨ ਦਾ ਕੋਲਾ ਰਹਿ ਗਿਆ। ਦੋ ਸਾਲਾਂ 'ਚ ਅਖਬਾਰ 'ਚ ਕਦੀ ਇਹ ਖਬਰ ਨਹੀਂ ਲੱਗੀ ਵੀ ਦੋ ਦਿਨ ਦਾ ਕੋਲਾ ਰਹਿ ਗਿਆ ਜਾਂ ਚਾਲੀ ਦਿਨ ਦਾ ਕੋਲਾ ਰਹਿ ਗਿਆ। ਔਰ ਲਾਈਟ ਪੂਰੀ ਦਿੱਤੀ ਆ, ਜੇ ਘਰਾਂ ਨੂੰ ਲਾਈਟ ਦਿੱਤੀ ਆ, ਛੇ ਸੌ ਯੂਨਿਟ ਮਾਫ ਕੀਤੇ ਆ, ਸਾਰੇ ਇਲਾਕੇ ਨੂੰ ਕੀਤੇ ਆ। ਹਰ ਜਿਹੜਾ ਬੰਦਾ ਛੇ ਸੌ ਯੂਨਿਟ ਤੱਕ ਬੱਤੀ ਵਰਤਦਾ ਉਹਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਨੱਬੇ ਪਰਸੈਂਟ।
ਪਾਤਰ ਸਾਹਿਬ ਦੇ ਅੱਜ ਕੰਧੇ ਨੂੰ ਬਕਾਇਦਾ ਮੋਢਾ ਸੀਐਮ ਸਾਹਿਬਾਨ ਨੇ ਦਿੱਤਾ, ਇਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਇਹ ਬਹੁਤ
ਸੀਐਮ ਸਾਹਿਬਾਨ ਦਾ ਉਹ ਵੀ ਪਾਤਰ ਨੂੰ ਮੋਢਾ ਦੇਣਾ, ਇਹ ਇਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ?
ਦੇਖੋ ਜੀ, ਉਹ ਸਾਡੇ ਸਤਿਕਾਰਯੋਗ ਸੀ, ਉਹਨਾਂ ਲਈ ਜੋ ਸੀਐਮ ਸਾਹਿਬ ਦਾ ਫਰਜ਼ ਬਣਦਾ ਸੀ ਉਹਨਾਂ ਨੇ ਬੱਚਾ ਬਣ ਕੇ ਇੱਕ ਅਦਾ ਕੀਤਾ ਆ। ਉਹਨਾਂ ਦਾ ਬੱਚਾ ਬਣ ਕੇ ਸੀਐਮ ਬਾਅਦ ਚੋਂ ਆ, ਪਾਤਰ ਸਾਹਿਬ ਦੇ ਉਹਨਾਂ ਨੇ ਬੱਚਾ ਬਣ ਕੇ ਮੋਢਾ ਦਿੱਤਾ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਨੇ।
ਇਤਿਹਾਸ ਦੇ ਵਿੱਚ ਇਹ ਪਹਿਲੀ ਗੱਲ ਨਹੀਂ ਲੱਗਾ।
ਹਰ ਕੰਮ ਜਿਹੜਾ ਸੀਐਮ ਸਾਡਾ ਕਰਦਾ ਜੀ ਇਤਿਹਾਸ 'ਚ ਪਹਿਲੀ ਵਾਰੀ ਹੁੰਦਾ, ਜਿਹੜੇ ਨਹੀਂ ਹੋਏ ਕੰਮ ਉਹ ਕਰਦਾ। ਤਰਤਾਲੀ ਹਜ਼ਾਰ ਨੌਕਰੀਆਂ ਪਹਿਲੇ ਸਾਲ ਹੀ ਦੇ ਦਿੱਤੀਆਂ, ਨਹੀਂ ਤਾਂ ਪੰਜਵੇਂ ਸਾਲ ਦਿੰਦੇ ਸੀ ਜੀ।
NAWANSHAHR ਨੂੰ ਉੱਪਰ ਲੈ ਕੇ ਜਾਣ ਦੇ ਲਈ ਅਗਲੀ ਰਣਨੀਤੀ ਕੀ ਹੋਵੇਗੀ?
ਨਵਾਂ ਆਉਣ ਵਾਲਾ ਟਾਈਮ ਜਿਹੜਾ NAWANSHAHR ਦੇ ਵਿੱਚ, ਚਾਹੇ NAWANSHAHR ਦੀ ਰੇਲਵੇ ਰੋਡ ਆ ਜਿਹਦਾ ਬੁਰਾ ਹਾਲ ਆ, ਕਾਂਗਰਸੀ ਸਰਕਾਰ ਜਾਂਦੇ ਜਾਂਦੇ ਕਾਲਾ ਲੁੱਕ ਜਿਹੀ ਫੇਰ ਗਈ ਸੀ, ਬੁਰਾ ਹਾਲ ਆ, ਸ਼ਹਿਰ ਦੀ ਮੇਨ ਸੜਕ ਆ। ਇੱਕ ਤਾਂ ਇਹ ਸੜਕ ਬਣਾਉਣ ਜਾਵਾਂ ਬਣਾਵਾਂਗੇ, ਇੱਕ ਜਿਹੜਾ ਦੂਜਾ ਬਾਈਪਾਸ ਰਹਿੰਦਾ ਆ ਉਹ ਸੀਐਮ ਸਾਹਿਬ ਕੋ ਮਨਜ਼ੂਰ ਕਰਾਵਾਂਗੇ। ਇੱਕ NAWANSHAHR ਦੀ ਸਬਜ਼ੀ ਮੰਡੀ ਜਿਹੜੀ ਬਹੁਤ ਛੋਟੀ ਆ ਵੱਡੀ ਕਰਾ ਕੇ ਦੇਵਾਂਗੇ। NAWANSHAHR ਦੇ ਹਸਪਤਾਲ ਨੂੰ ਅਪਗ੍ਰੇਡ ਕਰਾਂਗੇ। NAWANSHAHR ਦੇ ਵਿੱਚ ਮੈਡੀਕਲ ਕਾਲਜ ਲਿਆਉਣ ਦੀ ਮਿਹਨਤ ਕਰਾਂਗੇ। ਹੋਰ ਜਿਹੜੀਆਂ ਸਕੂਲਾਂ ਦੀ ਡਿਵੈਲਪਮੈਂਟ ਆ, ਹੋਰ ਵੀ ਜਿਹੜੀਆਂ ਡਿਵੈਲਪਮੈਂਟਾਂ ਉਹ ਕਰਾਂਗੇ ਤਾਂ ਕਿ ਇਹ ਇਲਾਕਾ ਜਿਹੜਾ ਕਿ ਪਿਛੜਿਆ ਰਹਿ ਗਿਆ ਕੰਮਾਂ ਤੋਂ, ਉਹ ਕੰਮ ਪੂਰੇ ਕਰਾ ਕੇ ਦੇਵਾਂਗੇ।
ਇੱਕ ਲਾਸਟ ਸਵਾਲ ਹੈ ਜੀ ਕਿ ਪਿੰਡਾਂ ਨੂੰ ਸ਼ਹਿਰਾਂ ਦੇ ਨਾਲ ਜੋੜਨ ਲਈ ਬੱਸਾਂ ਦਾ ਪ੍ਰਬੰਧ ਕੀਤਾ ਜਾਵੇਗਾ?
ਹਾਂਜੀ ਜੀ, ਪਹਿਲੀ ਗੱਲ ਤਾਂ ਜਿਹੜੀ ਮੋਦੀ ਸਰਕਾਰ ਆ ਉਹਨੇ ਅੱਠ ਹਜ਼ਾਰ ਕਰੋੜ ਰੁਪਈਆ ਪਿੰਡਾਂ ਦੀਆਂ ਸੜਕਾਂ ਦਾ ਹੀ ਰੋਕਿਆ ਆ, ਜਿਹੜਾ ਕਿ ਆ ਸਾਡੇ ਤੇਰਾਂ ਜਦੋਂ ਸ਼ੇਰ ਜਿੱਤ ਕੇ ਜਾਣੇ ਆ, ਤੇਰਾਂ ਭਗਵੰਤ ਮਾਨ ਬਹਿਣੇ ਆ ਲੋਕ ਸਭਾ ਦੇ ਵਿੱਚ, ਤਾਂ ਪੈਸਾ ਆਉਣਾ, ਉਹ ਪੈਸੇ ਦੇ ਨਾਲ ਸੜਕਾਂ ਬਣਾਵਾਂਗੇ, ਫਿਰ ਬੱਸਾਂ ਵੱਲ ਧਿਆਨ ਦੇਵਾਂਗੇ। ਜਿਹੜੀਆਂ ਮੁਹੱਲਾ ਕਲੀਨਿਕਾਂ ਬਣਾਉਣੀਆਂ ਸ਼ੁਰੂ ਕੀਤੀਆਂ ਜੀ, ਅੱਠ ਸੌ ਬਣੀਆਂ ਤਾਂ ਡਰਦਿਆਂ ਨੇ ਸੱਤ ਸੌ ਪੰਜਾਹ ਕਰੋੜ ਰੁਪਇਆ ਸੈਂਟਰ ਨੇ ਹੈਲਥ ਦਾ ਰੋਕ ਲਿਆ, ਉਹ ਲੈ ਕੇ ਆਵਾਂਗੇ। ਮੁਹੱਲਾ ਕਲੀਨਿਕਾਂ ਬਣਾਵਾਂਗੇ, ਬੱਸਾਂ ਦੇ ਰੂਟ ਨਵੇਂ ਦੇਵਾਂਗੇ ਔਰ ਬੱਸਾਂ ਦੇ ਰੂਟ ਨੌਜਵਾਨਾਂ ਨੂੰ ਦੇਵਾਂਗੇ ਤਾਂ ਕਿ ਨੌਜਵਾਨ ਆਪਣਾ ਰੋਟੀ ਰੋਜੀ ਦਾ ਇੱਕ ਗੁਜ਼ਾਰਾ ਕਰ ਸਕੇ।
ਪ੍ਰਧਾਨ ਜੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ ਮਨ ਦੇ ਉੱਤੇ?
ਮੈਂ ਤਾਂ ਜੀ ਜ਼ਿੰਦਗੀ 'ਚ ਪਹਿਲੀ ਵਾਰੀ ਇੰਨਾ ਖੁਸ਼ ਹੋਇਆ ਇਹਨਾਂ ਨੂੰ ਦੇਖ ਕੇ। ਇਹ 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 ਸੀ ਇਹ ਸੀਐਮ ਸਾਹਿਬ ਦੇ।